ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ, ਰਾਜਵੀਰ ਜਵੰਦਾ ਦੀ ਫੈਮਿਲੀ ਨੇ ਰਾਜਵੀਰ ਜਵੰਦਾ ਦੀ ਮੌਤ ਦਾ ਦੱਸਿਆ ਪੂਰਾ ਸੱਚ। ਕੀ ਸੱਚ ਦੱਸਿਆ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਵਿਛੋੜਾ ਹਰ ਪੰਜਾਬੀ ਦੇ ਲਈ ਸਹਿਣਾ ਔਖਾ ਹੈ, ਪਰ ਸਭ ਤੋਂ ਵੱਡਾ ਵਿਛੋੜਾ ਉਸਦੇ ਪਰਿਵਾਰ ਨੂੰ ਹੈ, ਜਿਨ੍ਹਾਂ ਦੇ ਦੀਵਾਲੀ ਦੇ ਚਾਅ ਗਮਾਂ ਦੇ ਵਿੱਚ ਲੰਘ ਗਏ ਤੇ ਰਾਜਵੀਰ ਮੋਹ ਮੁਹੱਬਤ ਦੇ ਨਾਲ-ਨਾਲ ਆਪਣੇ ਪਰਿਵਾਰ ਨੂੰ ਤੇ ਪੂਰੇ ਪੰਜਾਬੀਆਂ ਨੂੰ ਯਾਦਾਂ ਦੇ ਗਿਆ ਤੇ ਸਭ ਦੇ ਪੱਲੇ ਰਹਿ ਗਿਆ ਦੁੱਖ। ਤੇ ਉਸਦੇ ਜਾਣ ਨਾਲ ਜਿੱਥੇ ਹਰ ਅੱਖ ਨਮ ਹੈ, ਹਰ ਹਿਰਦਾ ਵਲੂੰਧਰਿਆ ਗਿਆ ਹੈ, ਉੱਥੇ ਹੀ ਰਾਜਵੀਰ ਦੇ ਪਰਿਵਾਰ ਦਾ ਇਸ ਸਮੇਂ ਕੀ ਹਾਲ ਹੈ, ਉਸ ਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਿੰਨੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਤੇ ਰਾਜਵੀਰ ਜਵੰਦੇ ਦੀ ਮਾਸੀ ਦੀ ਕੁੜੀ ਹੁਣ ਕੈਮਰੇ ਸਾਹਮਣੇ ਆਈ ਹੈ, ਜਿਸ ਨੇ ਰਾਜਵੀਰ ਦੇ ਪਰਿਵਾਰ ਦਾ ਹਾਲ ਦੱਸਿਆ ਹੈ ਤੇ ਦੱਸਦੀ ਹੋਈ ਉਹ ਵੀ ਭਾਵੁਕ ਹੋ ਗਈ ਤੇ ਉਸਨੇ ਕਿਹਾ ਕਿ ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਰਾਜਵੀਰ ਮੇਰਾ ਮਾਸੀ ਦਾ ਮੁੰਡਾ ਸੀ ਤੇ ਬਹੁਤ ਵਧੀਆ ਸੁਭਾਅ ਦੇ ਸੀ, ਉਹ ਬਹੁਤ ਚੰਗੇ ਇਨਸਾਨ ਤੇ ਹਸਮੁਖ ਸੀ। ਰਾਜਵੀਰ ਵੀਰੇ ਦੇ ਵਰਗਾ ਕੋਈ ਨਹੀਂ ਬਣ ਸਕਦਾ ਇਸ ਦੁਨੀਆ ਤੇ। ਹੁਣ ਰਾਜਵੀਰ ਵੀਰੇ ਦੀਆਂ ਅਸੀਂ ਵੀਡੀਓ ਦੇਖੀ ਸੀ ਉਹਨਾਂ ਦੀ ਤੇ ਫਿਰ ਅਸੀਂ ਕਾਲ ਕੀਤੀ ਸੀ ਮਾਸੀ ਨੂੰ ਤੇ ਉਹ ਕਾਫੀ ਰੋ ਰਹੇ ਸੀ। ਕਹਿੰਦੇ ਹਾਂਜੀ ਐਕਸੀਡੈਂਟ ਹੋ ਗਿਆ ਤੁਹਾਡੇ ਵੀਰ ਜੀ ਦਾ ਤੇ ਅਰਦਾਸਾਂ ਕਰੋ ਕਿ ਉਹ ਸਹੀ ਹੋ ਜਾਣ। ਤੇ ਅਸੀਂ ਰੋਜ਼ ਕਾਲ ਕਰਕੇ ਉਹਨਾਂ ਨੂੰ ਪੁੱਛਦੇ ਸੀ ਤੇ ਅਸੀਂ ਜਾਣਾ ਹੀ ਸੀ ਅਜੇ ਉਹਨਾਂ ਦਾ ਪਤਾ ਲੈਣ ਤੇ ਦੂਜੇ ਦਿਨ ਹੀ ਉਹਨਾਂ ਦੀ ਡੈਥ ਹੋ ਗਈ। ਮੈਂ ਉਹਨਾਂ ਤੋਂ ਛੋਟੀ ਹਾਂ ਤੇ ਰਾਜਵੀਰ ਮੇਰੇ ਤੋਂ 5 ਸਾਲ ਵੱਡੇ ਸੀ ਤੇ ਜਦੋਂ ਸਾਨੂੰ ਐਕਸੀਡੈਂਟ ਦੀ ਖਬਰ ਮਿਲੀ ਤਾਂ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋਇਆ। ਸੁਭਾਅ ਉਹਨਾਂ ਦਾ ਇੰਨਾ ਵਧੀਆ ਸੀ ਕਿ ਉਹਨਾਂ ਵਰਗਾ ਕੋਈ ਨਹੀਂ ਬਣ ਸਕਦਾ। ਜਿੱਥੇ ਮਿਲਣਾ ਹੱਸ ਕੇ ਬੁਲਾਉਂਦੇ ਸੀ ਸਾਨੂੰ। ਮੈਰਿਜ ਤੋਂ ਬਾਅਦ ਵੀ ਮੈਂ ਆਉਂਦੀ ਰਹੀ ਹਾਂ, ਜਦੋਂ ਸ਼ੋਅ ਕਰਕੇ ਉਹਨਾਂ ਨੇ ਆਉਣਾ ਤਾਂ ਉਹਨਾਂ ਨੇ ਆ ਕੇ ਕੋਲ ਬਹਿਣਾ, ਵਧੀਆ ਗੱਲਬਾਤ ਕਰਨੀ ਕਿ ਬਹੁਤ ਵਧੀਆ ਸੀਗੇ ਉਹ ਇਨਸਾਨ। ਉਹਨਾਂ ਦੀਆਂ ਯਾਦਾਂ ਸਾਡੇ ਦਿਲ ਵਿੱਚ ਹਮੇਸ਼ਾ ਘੁੰਮਦੀਆਂ ਵਾ, ਬਹੁਤ ਜ਼ਿਆਦਾ ਯਾਦ ਕਰਦੇ ਹਾਂ ਉਹਨਾਂ ਚੀਜ਼ਾਂ ਨੂੰ, ਦੇਖ ਕੇ ਹੀ ਰੋਣਾ ਆਉਂਦਾ ਵਾ, ਕਿੱਥੋਂ ਲੱਭਣਾ ਸਾਨੂੰ ਇਹੋ ਜਿਹਾ ਵੀਰ। ਉਹ ਜ਼ਿਆਦਾ ਤਾਂ ਪਟਿਆਲੇ ਹੀ ਪੜ੍ਹੇ ਹਨ, ਆਉਂਦੇ ਸੀਗੇ ਪਰ ਘੱਟ ਮਿਲਦੇ ਸੀ ਸਾਨੂੰ ਤੇ ਘਰੇ ਹੀ ਆਉਂਦੇ ਜਾਂਦੇ ਸੀਗੇ। ਉਦੋਂ ਅਸੀਂ ਹੁੰਦੇ ਨਹੀਂ ਸੀ ਜਦੋਂ ਉਹ ਘਰ ਆਉਂਦੇ ਸੀ ਜ਼ਿਆਦਾ, ਅਸੀਂ ਕਿਉਂਕਿ ਬਾਹਰ ਹੀ ਰਹਿੰਦੇ ਸੀ। ਉਹ ਜ਼ਿਆਦਾ ਹਾਸਾ ਮਜ਼ਾਕ ਤਾਂ ਬਹੁਤ ਕਰਦੇ ਰਹਿੰਦੇ ਸੀਗੇ, ਬਹੁਤ ਜ਼ਿਆਦਾ ਉਹ ਚੰਗੇ ਸੁਭਾਅ ਦੇ ਇਨਸਾਨ ਸੀ ਤੇ ਮਜ਼ਾਕ ਵਾਲੀਆਂ ਗੱਲਾਂ ਵੀ ਉਹ ਹਰ ਵਕਤ ਹਰ ਵੇਲੇ ਕਰਦੇ ਰਹਿੰਦੇ ਸਨ। ਤੇ ਉਹਨਾਂ ਨੇ ਦੱਸਿਆ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਦਾ ਅਜੇ ਬਹੁਤ ਬੁਰਾ ਹਾਲ ਆ ਤੇ ਮਾਸੀ ਦੀ ਲੜਕੀ ਨੇ ਕਿਹਾ ਕਿ ਉਹਨਾਂ ਦੀ ਮਾਸੀ ਦਾ ਵੀ ਬਹੁਤ ਬੁਰਾ ਹਾਲ ਆ, ਸਾਰੀ ਫੈਮਿਲੀ ਦਾ ਹੀ ਬਹੁਤ ਬੁਰਾ ਹਾਲ ਆ। ਉਹ ਅਜੇ ਸਦਮੇ ਦੇ ਵਿੱਚ ਹਨ ਤੇ ਸਦਮੇ ਚੋਂ ਬਾਹਰ ਨਹੀਂ ਨਿਕਲ ਪਾ ਰਹੇ।
ਤੇ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਦਿਲਾਸਾ ਵੀ ਦਿੰਨੇ ਹਾਂ। ਮਾਸੀ ਕਹਿੰਦੇ ਹਨ ਕਿ ਕਿਵੇਂ ਭੁੱਲ ਜਾ ਮੈਂ, ਮੇਰਾ ਇੰਨਾ ਸੋਹਣਾ ਸੁਨੱਖਾ ਪੁੱਤ ਸੀ ਤੇ ਇੰਨਾ ਪਿਆਰ ਸਭ ਦਾ ਮੋਹ ਲੈ ਗਿਆ ਤੇ ਫਿਰ ਅਜੇ ਬਹੁਤ ਬੁਰਾ ਹਾਲ ਆ ਉਹਨਾਂ ਦਾ। ਤੇ ਉਹਨਾਂ ਨੇ ਦੱਸਿਆ ਕਿ ਅਜੇ ਮਾਸੜ ਜੀ ਨੂੰ, ਯਾਨੀ ਰਾਜਵੀਰ ਦੇ ਪਿਤਾ ਨੂੰ ਗਏ 3 ਸਾਲ ਹੀ ਹੋਏ ਹਨ ਕਿ ਹੁਣ ਰਾਜਵੀਰ ਦਾ ਦੁੱਖ ਸਾਨੂੰ ਲੱਗ ਗਿਆ, ਜੋ ਭੁੱਲਣਾ ਬਹੁਤ ਔਖਾ ਹੈ। ਉਹਨਾਂ ਦੀ ਫੈਮਿਲੀ ਚੋਂ ਮਾਸੀ ਜੀ ਨੇ, ਭਾਬੀ ਜੀ ਨੇ, ਦੋ ਬੱਚੇ ਨੇ, ਸਿਸਟਰ ਫੋਰਨ ਗਈ ਸੀ, ਉਹਨਾਂ ਦੀ ਸਿਸਟਰ ਹੁਣ ਫੋਰਨ ਤੋਂ ਆਈ ਹੈ ਆਪਣੇ ਰਾਜਵੀਰ ਵੀਰੇ ਦੀ ਅੰਤਿਮ ਅਰਦਾਸ ਦੇ ਵਿੱਚ। ਰਾਜਵੀਰ ਦੇ ਪਰਿਵਾਰ ਦਾ ਹਾਲ ਬਹੁਤ ਬੁਰਾ ਹੈ ਹਾਲ, ਕਿਉਂਕਿ ਪਹਿਲਾਂ ਉਹਨਾਂ ਦੇ ਪਰਿਵਾਰ ਚੋਂ ਰਾਜਵੀਰ ਦਾ ਪਿਤਾ ਇਸ ਦੁਨੀਆ ਤੋਂ ਗਿਆ ਤੇ ਹੁਣ ਰਾਜਵੀਰ ਖੁਦ ਰੱਬ ਨੂੰ ਪਿਆਰਾ ਹੋ ਗਿਆ ਤੇ ਪਰਿਵਾਰ ਅੱਜ ਯਾਦਾਂ ਦੇ ਵਿਛੋੜਾ ਸਹਿ ਰਿਹਾ ਹੈ। ਤੇ ਬਾਕੀ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਵਾਹਿਗੁਰੂ ਉਸ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਰਾਜਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਿਓ, ਕਿਉਂਕਿ ਟੁੱਟੀ ਚੀਜ਼ ਨੂੰ ਨਵਾਂ ਲਿਆਂਦਾ ਜਾ ਸਕਦਾ ਹੈ, ਪਰ ਇਸ ਦੁਨੀਆ ਤੋਂ ਗਿਆ ਇੱਕ ਇਨਸਾਨ ਹੀ ਹੈ ਜੋ ਕਦੇ ਵੀ ਦੁਬਾਰਾ ਨਹੀਂ ਆਉਂਦਾ। ਰਾਜਵੀਰ ਅੱਜ ਆਪਣੇ ਗਾਣਿਆਂ ਦੇ ਨਾਲ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਜਿੰਦਾ ਰਹੇਗਾ ਤੇ ਹਰ ਅੱਖ, ਹਰ ਦਿਲ ਉਸ ਨੂੰ ਯਾਦ ਕਰਦੀ ਰਹੇਗੀ। ਅਲਵਿਦਾ ਰਾਜਵੀਰ ਸਿਆਂ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ। ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਵਿਛੋੜਾ ਹਰ ਪੰਜਾਬੀ ਦੇ ਲਈ ਸਹਿਣਾ ਔਖਾ ਹੈ, ਪਰ ਸਭ ਤੋਂ ਵੱਡਾ ਵਿਛੋੜਾ ਉਸ ਦੇ ਪਰਿਵਾਰ ਨੂੰ ਹੈ, ਜਿਨ੍ਹਾਂ ਦੇ ਦੀਵਾਲੀ ਦੇ ਚਾਅ ਗਮਾਂ ਦੇ ਵਿੱਚ ਲੰਘ ਗਏ। ਤੇ ਰਾਜਵੀਰ ਮੋਹ ਮੁਹੱਬਤ ਦੇ ਨਾਲ ਨਾਲ ਆਪਣੇ ਪਰਿਵਾਰ ਨੂੰ ਤੇ ਪੂਰੇ ਪੰਜਾਬੀਆਂ ਨੂੰ ਯਾਦਾਂ ਦੇ ਗਿਆ ਤੇ ਸਭ ਦੇ ਪੱਲੇ ਰਹਿ ਗਿਆ ਦੁੱਖ। ਤੇ ਉਸ ਦੇ ਜਾਣ ਨਾਲ ਜਿੱਥੇ ਹਰ ਅੱਖ ਨਮ ਹੈ, ਹਰ ਹਿਰਦਾ ਵਲੂੰਧਰਿਆ ਗਿਆ ਹੈ, ਉੱਥੇ ਹੀ ਰਾਜਵੀਰ ਦੇ ਪਰਿਵਾਰ ਦਾ ਇਸ ਸਮੇਂ ਕੀ ਹਾਲ ਹੈ, ਉਸ ਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਿੰਨੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਤੇ ਰਾਜਵੀਰ ਜਵੰਦੇ ਦੀ ਮਾਸੀ ਦੀ ਕੁੜੀ ਹੁਣ ਕੈਮਰੇ ਸਾਹਮਣੇ ਆਈ ਹੈ, ਜਿਸ ਨੇ ਰਾਜਵੀਰ ਦੇ ਪਰਿਵਾਰ ਦਾ ਹਾਲ ਦੱਸਿਆ ਹੈ ਤੇ ਦੱਸਦੀ ਹੋਈ ਉਹ ਵੀ ਭਾਵੁਕ ਹੋ ਗਈ ਤੇ ਉਸਨੇ ਕਿਹਾ ਕਿ ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਰਾਜਵੀਰ ਮੇਰਾ ਮਾਸੀ ਦਾ ਮੁੰਡਾ ਸੀ ਤੇ ਬਹੁਤ ਵਧੀਆ ਸੁਭਾਅ ਦੇ ਸੀ, ਉਹ ਬਹੁਤ ਚੰਗੇ ਇਨਸਾਨ ਤੇ ਹਸਮੁਖ ਸੀ। ਰਾਜਵੀਰ ਵੀਰੇ ਦੇ ਵਰਗਾ ਕੋਈ ਨਹੀਂ ਬਣ ਸਕਦਾ ਇਸ ਦੁਨੀਆ ਤੇ। ਹੁਣ ਰਾਜਵੀਰ ਵੀਰੇ ਦੀਆਂ ਅਸੀਂ ਵੀਡੀਓ ਦੇਖੀ ਸੀ ਉਹਨਾਂ ਦੀ ਤੇ ਫਿਰ ਅਸੀਂ ਕਾਲ ਕੀਤੀ ਸੀ ਮਾਸੀ ਨੂੰ ਤੇ ਉਹ ਕਾਫੀ ਰੋ ਰਹੇ ਸੀ। ਕਹਿੰਦੇ ਹਾਂਜੀ ਐਕਸੀਡੈਂਟ ਹੋ ਗਿਆ ਤੁਹਾਡੇ ਵੀਰ ਜੀ ਦਾ ਤੇ ਅਰਦਾਸਾਂ ਕਰੋ ਕਿ ਉਹ ਸਹੀ ਹੋ ਜਾਣ। ਤੇ ਅਸੀਂ ਰੋਜ਼ ਕਾਲ ਕਰਕੇ ਉਹਨਾਂ ਨੂੰ ਪੁੱਛਦੇ ਸੀ ਤੇ ਅਸੀਂ ਜਾਣਾ ਹੀ ਸੀ ਅਜੇ ਉਹਨਾਂ ਦਾ ਪਤਾ ਲੈਣ ਤੇ ਦੂਜੇ ਦਿਨ ਹੀ ਉਹਨਾਂ ਦੀ ਡੈਥ ਹੋ ਗਈ। ਮੈਂ ਉਹਨਾਂ ਤੋਂ ਛੋਟੀ ਹਾਂ ਤੇ ਰਾਜਵੀਰ ਮੇਰੇ ਤੋਂ 5 ਸਾਲ ਵੱਡੇ ਸੀ ਤੇ ਜਦੋਂ ਸਾਨੂੰ ਐਕਸੀਡੈਂਟ ਦੀ ਖਬਰ ਮਿਲੀ ਤਾਂ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋਇਆ। ਸੁਭਾਅ ਉਹਨਾਂ ਦਾ ਇੰਨਾ ਵਧੀਆ ਸੀ ਕਿ ਉਹਨਾਂ ਵਰਗਾ ਕੋਈ ਨਹੀਂ ਬਣ ਸਕਦਾ। ਜਿੱਥੇ ਮਿਲਣਾ ਹੱਸ ਕੇ ਬੁਲਾਉਂਦੇ ਸੀ ਸਾਨੂੰ। ਮੈਰਿਜ ਤੋਂ ਬਾਅਦ ਵੀ ਮੈਂ ਆਉਂਦੀ ਰਹੀ ਹਾਂ, ਜਦੋਂ ਸ਼ੋਅ ਕਰਕੇ ਉਹਨਾਂ ਨੇ ਆਉਣਾ ਤਾਂ ਉਹਨਾਂ ਨੇ ਆ ਕੇ ਕੋਲ ਬਹਿਣਾ, ਵਧੀਆ ਗੱਲਬਾਤ ਕਰਨੀ ਕਿ ਬਹੁਤ ਵਧੀਆ ਸੀਗੇ ਉਹ ਇਨਸਾਨ। ਉਹਨਾਂ ਦੀਆਂ ਯਾਦਾਂ ਸਾਡੇ ਦਿਲ ਵਿੱਚ ਹਮੇਸ਼ਾ ਘੁੰਮਦੀਆਂ ਵਾ, ਬਹੁਤ ਜ਼ਿਆਦਾ ਯਾਦ ਕਰਦੇ ਹਾਂ ਉਹਨਾਂ ਚੀਜ਼ਾਂ ਨੂੰ, ਦੇਖ ਕੇ ਹੀ ਰੋਣਾ ਆਉਂਦਾ ਵਾ। ਕਿੱਥੋਂ ਲੱਭਣਾ ਸਾਨੂੰ ਇਹੋ ਜਿਹਾ ਵੀਰ। ਉਹ ਜ਼ਿਆਦਾ ਤਾਂ ਪਟਿਆਲੇ ਹੀ ਪੜ੍ਹੇ ਹਨ, ਆਉਂਦੇ ਸੀਗੇ ਪਰ ਘੱਟ ਮਿਲਦੇ ਸੀ ਸਾਨੂੰ ਤੇ ਘਰੇ ਹੀ ਆਉਂਦੇ ਜਾਂਦੇ ਸੀਗੇ। ਉਦੋਂ ਅਸੀਂ ਹੁੰਦੇ ਨਹੀਂ ਸੀ ਜਦੋਂ ਉਹ ਘਰ ਆਉਂਦੇ ਸੀ ਜ਼ਿਆਦਾ, ਅਸੀਂ ਕਿਉਂਕਿ ਬਾਹਰ ਹੀ ਰਹਿੰਦੇ ਸੀ। ਉਹ ਜ਼ਿਆਦਾ ਹਾਸਾ ਮਜ਼ਾਕ ਤਾਂ ਬਹੁਤ ਕਰਦੇ ਰਹਿੰਦੇ ਸੀਗੇ। ਬਹੁਤ ਜ਼ਿਆਦਾ ਉਹ ਚੰਗੇ ਸੁਭਾਅ ਦੇ ਇਨਸਾਨ ਸੀ ਤੇ ਮਜ਼ਾਕ ਵਾਲੀਆਂ ਗੱਲਾਂ ਵੀ ਉਹ ਹਰ ਵਕਤ ਹਰ ਵੇਲੇ ਕਰਦੇ ਰਹਿੰਦੇ ਸਨ। ਤੇ ਉਹਨਾਂ ਨੇ ਦੱਸਿਆ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਦਾ ਅਜੇ ਬਹੁਤ ਬੁਰਾ ਹਾਲ ਆ ਤੇ ਮਾਸੀ ਦੀ ਲੜਕੀ ਨੇ ਕਿਹਾ ਕਿ ਉਹਨਾਂ ਦੀ ਮਾਸੀ ਦਾ ਵੀ ਬਹੁਤ ਬੁਰਾ ਹਾਲ ਆ, ਸਾਰੀ ਫੈਮਿਲੀ ਦਾ ਹੀ ਬਹੁਤ ਬੁਰਾ ਹਾਲ ਆ। ਉਹ ਅਜੇ ਸਦਮੇ ਦੇ ਵਿੱਚ ਹਨ ਤੇ ਸਦਮੇ ਚੋਂ ਬਾਹਰ ਨਹੀਂ ਨਿਕਲ ਪਾ ਰਹੇ। ਤੇ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਦਿਲਾਸਾ ਵੀ ਦਿੰਨੇ ਹਾਂ। ਮਾਸੀ ਕਹਿੰਦੇ ਹਨ ਕਿ ਕਿਵੇਂ ਭੁੱਲ ਜਾ ਮੈਂ, ਮੇਰਾ ਇੰਨਾ ਸੋਹਣਾ ਸੁਨੱਖਾ ਪੁੱਤ ਸੀ ਤੇ ਇੰਨਾ ਪਿਆਰ ਸਭ ਦਾ ਮੋਹ ਲੈ ਗਿਆ ਤੇ ਫਿਰ ਅਜੇ ਬਹੁਤ ਬੁਰਾ ਹਾਲ ਆ ਉਹਨਾਂ ਦਾ। ਤੇ ਉਹਨਾਂ ਨੇ ਦੱਸਿਆ ਕਿ ਅਜੇ ਮਾਸੜ ਜੀ ਨੂੰ, ਯਾਨੀ ਰਾਜਵੀਰ ਦੇ ਪਿਤਾ ਨੂੰ ਗਏ 3 ਸਾਲ ਹੀ ਹੋਏ ਹਨ ਕਿ ਹੁਣ ਰਾਜਵੀਰ ਦਾ ਦੁੱਖ ਸਾਨੂੰ ਲੱਗ ਗਿਆ ਜੋ ਭੁੱਲਣਾ ਬਹੁਤ ਔਖਾ ਹੈ। ਉਹਨਾਂ ਦੀ ਫੈਮਿਲੀ ਚੋਂ ਮਾਸੀ ਜੀ ਨੇ, ਭਾਬੀ ਜੀ ਨੇ, ਦੋ ਬੱਚੇ ਨੇ, ਸਿਸਟਰ ਫੋਰਨ ਗਈ ਸੀ। ਉਹਨਾਂ ਦੀ ਸਿਸਟਰ ਹੁਣ ਫੋਰਨ ਤੋਂ ਆਈ ਹੈ ਆਪਣੇ ਰਾਜਵੀਰ ਵੀਰੇ ਦੀ ਅੰਤਿਮ ਅਰਦਾਸ ਦੇ ਵਿੱਚ। ਰਾਜਵੀਰ ਦੇ ਪਰਿਵਾਰ ਦਾ ਹਾਲ ਬਹੁਤ ਬੁਰਾ ਹੈ ਹਾਲ, ਕਿਉਂਕਿ ਪਹਿਲਾਂ ਉਹਨਾਂ ਦੇ ਪਰਿਵਾਰ ਚੋਂ ਰਾਜਵੀਰ ਦਾ ਪਿਤਾ ਇਸ ਦੁਨੀਆ ਤੋਂ ਗਿਆ ਤੇ ਹੁਣ ਰਾਜਵੀਰ ਖੁਦ ਰੱਬ ਨੂੰ ਪਿਆਰਾ ਹੋ ਗਿਆ ਤੇ ਪਰਿਵਾਰ ਅੱਜ ਯਾਦਾਂ ਦੇ ਵਿਛੋੜਾ ਸਹਿ ਰਿਹਾ ਹੈ। ਤੇ ਬਾਕੀ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਵਾਹਿਗੁਰੂ ਉਸ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਰਾਜਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਿਓ, ਕਿਉਂਕਿ ਟੁੱਟੀ ਚੀਜ਼ ਨੂੰ ਨਵਾਂ ਲਿਆਂਦਾ ਜਾ ਸਕਦਾ ਹੈ ਪਰ ਇਸ ਦੁਨੀਆ ਤੋਂ ਗਿਆ ਇੱਕ ਇਨਸਾਨ ਹੀ ਹੈ ਜੋ ਕਦੇ ਵੀ ਦੁਬਾਰਾ ਨਹੀਂ ਆਉਂਦਾ। ਰਾਜਵੀਰ ਅੱਜ ਆਪਣੇ ਗਾਣਿਆਂ ਦੇ ਨਾਲ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਜਿੰਦਾ ਰਹੇਗਾ ਤੇ ਹਰ ਅੱਖ, ਹਰ ਦਿਲ ਉਸ ਨੂੰ ਯਾਦ ਕਰਦੀ ਰਹੇਗੀ। ਅਲਵਿਦਾ ਰਾਜਵੀਰ ਸਿੰਘ।